ਸਤਿ ਸ੍ਰੀ ਅਕਾਲ ਦੋਸਤੋ, ਪਿਛਲੇ ਦਿਨੀ ਪੰਜਾਬ ਦੇ ਮਸ਼ਹੂਰ ਗਾਇਕ ਰਾਜਵੀਰ ਜਵੰਦਾ ਦਾ ਦੇਹਾਂਤ ਹੋ ਗਿਆ ਸੀ ਅਤੇ ਕੱਲ੍ਹ ਹੀ ਉਹਨਾਂ ਦਾ ਸੰਸਕਾਰ ਕੀਤਾ ਗਿਆ ਸੀ। ਰਾਜਵੀਰ ਜਵੰਦਾ ਦਾ ਸੰਸਕਾਰ ਹੈ ਜਿਹੜਾ ਕੱਲ੍ਹ ਉਹਨਾਂ ਦੇ ਪਿੰਡ ਪੋਨਾ ਵਿੱਚ ਪਿੰਡ ਦੇ ਪਲੇਗਰਾਊਂਡ ਦੇ ਵਿੱਚ ਹੀ ਕੀਤਾ ਗਿਆ। ਪਹਿਲਾਂ ਪਿੰਡ ਵਾਲਿਆਂ ਵੱਲੋਂ ਇਹ ਫੈਸਲਾ ਲਿਆ ਗਿਆ ਸੀ ਵੀ ਰਾਜਵੀਰ ਜਵੰਦੇ ਦਾ ਮੂਸੇ ਵਾਲੇ ਵਾਂਗ ਹੀ ਉਸਦੇ ਖੇਤ ਦੇ ਵਿੱਚ ਸੰਸਕਾਰ ਹੈ ਜਿਹੜਾ ਕੀਤਾ ਜਾਵੇਗਾ। ਫਿਰ ਉਸ ਤੋਂ ਬਾਅਦ ਇਹ ਫੈਸਲਾ ਬਦਲ ਦਿੱਤਾ ਗਿਆ ਅਤੇ ਪਿੰਡ ਦੇ ਪਲੇਗਰਾਊਂਡ ਦੇ ਵਿੱਚ ਹੀ ਸੰਸਕਾਰ ਹੈ ਜਿਹੜਾ ਰਾਜਵੀਰ ਜਵੰਦਾ ਜੀ ਦਾ ਕੀਤਾ ਗਿਆ, ਕਿਉਂਕਿ ਬਹੁਤ ਹੀ ਜ਼ਿਆਦਾ ਇਕੱਠ ਹੋਇਆ ਸੀ। ਉਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀ ਵੀ ਕਿਉਂਕਿ ਫੈਨ ਫੋਲੋਇੰਗ ਬਹੁਤ ਹੀ ਜ਼ਿਆਦਾ ਸੀ ਰਾਜਵੀਰ ਜਵੰਦਾ ਦੀ ਅਤੇ ਇਕੱਠ ਬਹੁਤ ਹੀ ਜ਼ਿਆਦਾ ਹੋਵੇਗਾ। ਇਸ ਕਰਕੇ ਫਿਰ ਪਿੰਡ ਦੇ ਪਲੇਗਰਾਊਂਡ ਦੇ ਵਿੱਚ ਹੀ ਰਾਜਵੀਰ ਜਵੰਦਾ ਦਾ ਸੰਸਕਾਰ ਹੈ ਜਿਹੜਾ ਕੀਤਾ ਗਿਆ ਤੇ ਅੱਜ ਉਹਨਾਂ ਦੀ ਫੁੱਲ ਚੁਗਣ ਦੀ ਰਸਮ ਹੈ। ਇਹਨਾਂ ਸਾਰੀਆਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਰਾਜਵੀਰ ਜਵੰਦਾ ਜੀ ਦੀ ਮਾਂ ਅਤੇ ਪਤਨੀ ਨੂੰ ਫੜ ਕੇ ਲਿਆਇਆ ਜਾ ਰਿਹਾ ਹੈ, ਕਿਉਂਕਿ ਉਹਨਾਂ ਦੇ ਫੁੱਲ ਚੁਗਣ ਦੀ ਰਸਮ ਹੈ ਜਿਹੜੀ ਥੋੜ੍ਹੇ ਹੀ ਟਾਈਮ ਦੇ ਵਿੱਚ ਸ਼ੁਰੂ ਕੀਤੀ ਜਾਵੇਗੀ। ਅਤੇ ਇਸ ਦੇ ਨਾਲ ਹੀ ਉਹਨਾਂ ਦਾ ਸਾਥ ਦੇਣ ਵਾਲੇ, ਜਾਣੀ ਕਿ ਰਾਜਵੀਰ ਜਵੰਦਾ ਦੇ ਪਰਿਵਾਰ ਦਾ ਸਾਥ ਦੇਣ ਵਾਲੇ ਗਾਇਕ ਕੰਵਰ ਗਰੇਵਾਲ, ਐਮੀ ਵਿਰਕ ਅਤੇ ਕੁਲਵਿੰਦਰ ਬਿੱਲਾ ਵੀ ਉਸ ਸਮੇਂ ਮੌਜੂਦ ਹਨ, ਕਿਉਂਕਿ ਇਹਨਾਂ ਤਿੰਨਾਂ ਸਿੰਗਰਾਂ ਨੇ ਬਹੁਤ ਹੀ ਜ਼ਿਆਦਾ ਰਾਜਵੀਰ ਜਵੰਦਾ ਦੇ ਪਰਿਵਾਰ ਦਾ ਸਾਥ ਦਿੱਤਾ ਸੀ ਇਹ ਦੁੱਖ ਦੇ ਟਾਈਮ ਦੇ ਵਿੱਚ। ਅਤੇ ਜਦੋਂ ਤੋਂ ਰਾਜਵੀਰ ਜਵੰਦਾ ਹਸਪਤਾਲ ਦੇ ਵਿੱਚ ਦਾਖਲ ਸਨ, ਉਦੋਂ ਤੋਂ ਹੀ ਇਹ ਤਿੰਨੋਂ ਜਾਣੇ, ਤਿੰਨੋਂ ਸਿੰਗਰ ਜਾਣੀ ਕਿ ਹਸਪੀਟਲ ਦੇ ਵਿੱਚ ਹੀ ਰਹੇ ਸੀ ਪਰਿਵਾਰ ਦੇ ਕੋਲ ਦੁੱਖ ਵੰਡਾਉਣ ਦੇ ਲਈ। ਅਤੇ ਹੋਰ ਵੀ ਸਾਰੇ ਸਿੰਗਰ ਵਾਰ-ਵਾਰ ਰਾਜਵੀਰ ਜਵੰਦਾ ਦੇ ਪਰਿਵਾਰ ਦਾ ਸਹਾਰਾ ਬਣ ਰਹੇ ਹਨ, ਕਿਉਂਕਿ ਤੁਸੀਂ ਦੇਖਿਆ ਹੋਣਾ ਵੀ ਸੰਸਕਾਰ ਦੇ ਉੱਤੇ ਵੀ ਬਹੁਤ ਜ਼ਿਆਦਾ ਗਾਇਕ ਨੇ ਜਿਹੜੇ ਆਏ ਸੀ। ਇਸ ਦੇ ਨਾਲ ਹੀ ਇਹ ਗੱਲ ਵੀ ਸਾਹਮਣੇ ਆ ਰਹੀ ਹੈ ਵੀ ਕੰਵਰ ਗਰੇਵਾਲ, ਕੁਲਵਿੰਦਰ ਬਿੱਲਾ ਇਹ ਦੋਨੋਂ ਜਾਣੇ ਹੀ ਰਾਜਵੀਰ ਜਵੰਦਾ ਦੇ ਨਾਲ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਸੀ। ਇਸ ਕਰਕੇ ਇਹਨਾਂ ਦਾ ਮੋਹ ਪਿਆਰ ਹੈ ਜਿਹੜਾ ਪਹਿਲਾਂ ਤੋਂ ਹੀ ਬਣਿਆ ਹੋਇਆ ਸੀ। ਇਸ ਕਰਕੇ ਉਹਨਾਂ ਨੇ ਰਾਜਵੀਰ ਜਵੰਦਾ ਦੇ ਪਰਿਵਾਰ ਦਾ ਸਾਥ ਨਹੀਂ ਛੱਡਿਆ ਇਹ ਦੁੱਖ ਦੇ ਟਾਈਮ ਦੇ ਵਿੱਚ, ਜਿਸ ਨਾਲ ਉਸਦੇ ਪਰਿਵਾਰ ਨੂੰ ਬਹੁਤ ਹੀ ਜ਼ਿਆਦਾ ਇਹਨਾਂ ਦਾ ਸਹਾਰਾ ਏ ਜਿਹੜਾ ਮਿਲਿਆ।